ਜਿੱਦਾਂ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਯੁੱਧ ਨਸ਼ਾ ਵਿਰੁੱਧ ਜਿਹੜਾ ਇੱਕ ਮਹਿੰਮ ਚੱਲ ਰਹੀ ਆ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਮਾਨਯੋਗ ਡੀਜੀ ਸਾਹਿਬ ਇਹ ਸਾਡੇ ਇਹ ਮਾਨਯੋਗ ਡੀਆਈਜੀ ਸਾਹਿਬ ਸਾਸਤਿੰਦਰ ਸਿੰਘ ਤੇ ਐਸਐਸਪੀ ਸਾਹਿਬ ਸਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਦੇ ਉੱਤੇ ਅਟਾਰੀ ਸਬਡਿਵੀਜ਼ਨ ਦੇ ਵਿੱਚ ਐਸਐਚਓ ਘਰਿੰਡਾ ਨੇ ਬੜਾ ਵਧੀਆ ਕੰਮ ਕੀਤਾ ਇਹ ਜੰਦਰ ਸੌਰੀ ਅੰਮ੍ਰਿਤਸਰ ਪੁਲਿਸ ਤੇ ਆਤੀ ਨੂੰ ਬੜੀ ਬੜੀ ਕਾਮਯਾਬੀ ਮਿਲੀ ਆ ਜਿਹਦੇ ਤਹਿਤ ਇਹ ਦੋ ਪਰਚੇ ਦਰਜ ਹੋਏ ਆ ਔਰ ਇਹਦੇ ਵਿੱਚ ਪਹਿਲਾ ਪਰਚਾ ਜਿਹੜਾ ਹੈਗਾ ਉਹ ਘਰਿੰਡੇ ਥਾਣੇ ਦਾ ਹੈ ਦਰਜ ਕੀਤਾ ਗਿਆ ਜਿਹਦੇ ਵਿੱਚ ਅਸੀਂ ਟੋਟਲ ਜਿਹੜੇ ਹੈਗੇ ਆ ਇਹ ਦੋ ਪਿਸਟਲ 30 ਬੋਰ ਦੇ ਤੇ ਇੱਕ 9mm ਬਲੌਕ ਪਿਸਟਲ ਜਿਹੜਾ ਇਹ ਇਹ ਰਿਕਵਰ ਕੀਤਾ ਤਿੰਨ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਮੋਪਡ ਜਿਹੜੀ ਹੈ ਤੇ ਚਾਰ ਦੋਸ਼ੀ ਇਹਦੇ ਵਿੱਚ ਗ੍ਰਫਤਾਰ ਕੀਤੇ ਹੈਗੇ ਆ ਤੇ ਜਿਹਦੇ ਤਾਈ ਜਿਹੜੇ ਇਹ ਦੋਸ਼ੀ ਤਾਂ ਮੱਸਾਂ ਚਾਹੂੰਗਾ ਵੀ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 51 ਮਿਤੀ 11/3 25 ਜੁਰਮ 25588 ਆਰਮਜਕ ਤਹਿ ਦਰਜ ਕੀਤਾ ਗਿਆ ਔਰ ਇਹਨਾਂ ਦੋਸ਼ੀਆਂ ਦੇ ਜਿਹੜੇ ਨਾਂ ਹੈਗੇ ਆ ਇਹ ਹੈਗੇ ਆ ਕਰਨ ਸਿੰਘ ਪੁੱਤਰ ترਸੀਮ ਸਿੰਘ ਸਤਨਾਮ ਸਿੰਘ ਉਰਫ सोनू ਅਤੇ ਗੁਲਜਾਰ ਸਿੰਘ ਤੇ ਰਾਹੁਲ ਉਰਫ ਗੁੱਜਰ ਇਹਨਾਂ ਜਿਹੜਾ ਹੈ ਸਾਰਿਆਂ ਕੋਲੋਂ ਜਿਹੜੇ ਹੈਗੇ ਆ ਤਿੰਨ ਪਿਸਤਲ ਜਿਹੜੇ ਰਿਕਵਰ ਕੀਤੇ ਗਏ ਠੀਕ ਹੈ ਜੀ ਔਰ ਇਹਨਾਂ ਦਾ ਬੈਕਵਰਡ ਫਾਰਵਰਡ ਲਿੰਕੇਜ ਜਿਹੜੀ ਹੈ ਪਿਸਤਲ ਕਿੱਥੋਂ ਲੈ ਕੇ ਆਏ ਆ ਤੇ ਇਹਨਾਂ ਨੇ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ ਤੇ ਜਾਂ ਪਹਿਲਾਂ ਕੋਈ ਵਾਰਦਾਤ ਦੇ ਵਿੱਚ ਇਹਨਾਂ ਦੇ ਵਰਤੇ ਹੈਗੇ ਆ ਇਹਨਾਂ ਨੂੰ ਕੋਰਟ ਚ ਪੇਸ਼ ਕਰਕੇ ਸਫਿਸ਼ੀਅੰਟ ਰਮਾਨ ਲੈ ਕੇ ਇਹਨਾਂ ਦਾ ਇਹਨਾਂ ਕੋਲ ਪੁੱਛ ਕੇ ਜਿਹੜੀ ਆ ਉਹ ਕੀਤੀ ਜਾਊਗੀ ਸਰ ਸਰਦਾਰ ਸਰਦਾਰ ਉਹ ਪਾਕਿਸਤਾਨ ਤੋਂ ਆਏ ਨੇ ਤੇ ਆਪਾਂ ਨਹੀਂ ਨਹੀਂ ਪਤਾ ਲੱਗਾ ਨਹੀਂ ਅਜੇ ਇਸ ਬਾਰੇ ਨਹੀਂ ਪਤਾ ਲੱਗਾ ਹੈਗਾ ਇਹਨਾਂ ਨੂੰ ਪੁੱਛ ਕੇ ਜਿਹੜੀ ਇਹ ਗੱਲ ਸਾਹਮਣੇ ਆਊਗੀ ਓਕੇ ਜੇ ਰਮਾਨ ਲੈ ਕੇ ਇਹਨਾਂ ਨੂੰ ਸਖਤੀ ਨਾਲ ਪੁੱਛ ਕੇ ਕੀਤੀ ਜਾਣੀ ਬਾਕੀ ਆ ਤੇ ਸੈਕੰਡ ਜਿਹੜਾ ਮੁਕੱਦਮਾ ਹੈਗਾ ਜਿਹਦੇ ਵਿੱਚ ਅਸੀਂ 508 ਗ੍ਰਾਮ ਹਿਰੋਇਨ 80000 ਡਰਗ ਮਨੀ ਇੱਕ ਗੱਡੀ ਤੇ ਤਿੰਨ ਮੋਬਾਈਲ ਤੇ ਦੋ ਦੋਸ਼ੀ ਗ੍ਰਫਤਾਰ ਕੀਤੇ ਆ ਜਿਨ੍ਹਾਂ ਦੇ ਖਿਲਾਫ ਜਿਹੜਾ ਹੈਗਾ ਮਕਦਮਾ ਨੰਬਰ 25 ਦਮੇਤੀ 10/25 ਨੂੰ ਅੰਡਰ ਸੈਕਸ਼ਨ 21C 2527 ਤੇ 296185 ਐਨਡੀਪੀਐ ਸੈਕਟ ਤੱਕ ਖਾਣਾ ਕੰਬੋ ਦੇ ਵਿੱਚ ਇਹ ਮਕਦਮਾ ਦਰਜ ਕੀਤਾ ਗਿਆ ਇਹਦੇ ਵਿੱਚ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਹਨ ਜਿਵੇਂ ਕਿ ਸੁਖਚੈਨ ਸਿੰਘ ਕਾਲਾ ਵਾਸੀ ਝੋਟੀ ਤੇ ਗੁਰਪ੍ਰੀਤ ਸਿੰਘ ਆਫ ਸੋਨੂ ਵਾਸੀ ਝੋਟੀ ਤੇ ਇਹਨਾਂ ਕੋਲੋਂ ਇੱਕ ਸਵਿਫਟ ਗੱਡੀ ਤੇ 80000 ਰੁਪਿਆ ਉਹ ਡਰੱਗ ਮਨੀ ਜਿਹੜੀ ਹੈਗੀ ਆ ਬਰਾਮਦ ਹੋਈ ਆ ਔਰ ਇਹ ਡੀਐਸਪੀ ਅਟਾਰੀ ਅਰਜ਼ਾਰ ਗਵਿੰਦਰ ਸਿੰਘ ਦੀ ਦੇਖਰੇਖ ਥੱਲੇ ਐਸਐਚਓ ਘਰਿੰਡਾ ਤੇ ਐਸਐਚਓ ਕਮੋਹ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਜਿਹਦੇ ਤਹਿਤ ਇੱਕ ਤੇ ਸਾਨੂੰ ਹਿਰੋਇਨ ਕਵਰ ਆ ਤੋ ਦੂਜੇ ਸਾਨੂੰ ਅਸਲਾ ਰਿਆ ਬਰਾਮਦ ਹੋਏ ਹੈਗੇ ਆ ਔਰ ਮੈਂ ਆਪ ਜੀ ਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਅੰਮ੍ਰਿਤਸਰ ਅਧਿਆਤਿ ਪੁਲਿਸ ਜਿਹੜੀ ਹੈਗੀ ਆ ਮਾਰੇ ਅਨਸਰ ਅਗੇਂਸਟ ਇਦਾਂ ਹੀ ਕਾਰਵਾਈ ਚੱਲਦੀ ਰਹੂਗੀ ਔਰ ਹਿਰੋਇਨ ਸਮਗਲਰ ਔਰ ਪਲਸ ਜਿਹੜੇ ਅਸਲੇ ਦੇ ਜਿਹੜੇ ਮਾਰੇ ਅਨਸਰ ਹੈਗੇ ਆ ਇਹਨਾਂ ਨੂੰ ਅਸੀਂ ਇਦਾਂ ਹੀ ਗ੍ਰਿਫਤਾਰ ਕਰਦੇ ਰਾਵਾਂਗੇ ਤਰੰਤ ਆਪਸ ਵਿੱਚ ਕੋਈ ਕਨੈਕਸ਼ਨ ਹੈਗਾ ਨਹੀਂ ਜਿੰਨੇ ਗ੍ਰਫਤਾਰ ਕੀਤੇ ਗਏ ਨੇ ਸਾਰੇ ਇਹ ਕਿਹਦੇ ਨਾਲ ਜੀ ਆਪਸ ਦੇ ਵਿੱਚ ਦਾ ਕੋਈ ਕਨੈਕਸ਼ਨ ਹੈਗਾ ਨਹੀਂ ਨਹੀਂ ਆਪਸ ਦੇ ਵਿੱਚ ਦੋਨਾਂ ਨਾਲ ਹੀ ਹੀਰੋਇਨ ਵਾਲਿਆਂ ਦਾ ਦੂਜੇ ਆਰਮਡਰਾਂ ਨਾਲ ਕੋਈ ਕਨੈਕਸ਼ਨ ਨਹੀਂ ਹੈਗਾ ਸਰ ਸ਼ੁਰੂਆਤੀ ਸਾਬਤ ਰਿਹਾ ਨੇ ਵੈਪਨ ਵਾਲੇ ਹਾਂ ਜੀ ਵੈਪਨ ਵਾਲੇ ਕਿਤੇ ਗੈਂਗਸਟਰ ਨਾਲ ਰਿਲੇਟਡ ਹਨ ਨਹੀਂ ਅਜੇ ਇਹ ਪੁੱਛਗੈਸ ਦਾ ਹਿੱਸਾ ਹੈਗੇ ਆ ਅਜੇ ਇੰਟਰੋਗੁਏਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਇਹਦੇ ਵਾਰਦਾਤ ਨੂੰ ਨਹੀਂ ਸਰ ਕੋਈ ਸ਼ੁਰੂਆਤੀ ਤੌਰ ਤੇ ਬਦਲ ਕੋਈ ਇਨਜ਼ਾਮ ਦੇਣਾ ਹੋਵੇ ਜਾਂ ਵੈਪਨ ਕਿਉਂ ਇਹਨਾਂ ਨੇ ਨਹੀਂ ਇਹ ਇਹ ਅਜੇ ਸ਼ਕਤੀ ਨਾਲ ਪੁੱਛਗਛ ਕਰਨੇ ਬਾਕੀ ਹੈ ਸਰ ਹੋਰ ਵੀ ਰਿਕਵਰੀ ਹੋ ਸਕਦੀ ਜੇ ਜਬੇ ਪਿਸਟਲ ਦੇਣੇ ਪੜੇਗਾ ਤਾਂ ਹੋਰ ਵੀ ਕੋਈ ਬਿਲਕੁਲ ਜੀ ਇਹਨਾਂ ਨੂੰ ਜਦੋਂ ਸ਼ਕਤੀ ਨਾਲ ਪੁੱਛ ਕੇ ਕਰਾਂਗੇ ਇਹਨਾਂ ਕੋਲ ਹੋਰ ਵੀ ਰਿਕਵਰੀ ਹੋ ਸਕਦੀ ਆ ਔਰ ਜਿੱਦਾਂ ਵੀ ਰਿਕਵਰੀ ਹੋਊਗੀ ਤਾਂ ਅਸੀਂ ਨਾਲ ਸਾਂਝੀ ਕੀਤੀ ਜਾਊ। ਥੈਂਕ ਯੂ